ਮੇਰਾ ਨਾਮ ਗੁਰਪ੍ਰੀਤ ਸਿੰਘ ਸੇਖੋਂ ਆ। ਅਸੀਂ ਸੇਖੋਂ ਇੰਦਰਪਾਲ ਜਨਰੇਟਰ ਵਰਕਸ, ਪਿੰਡ ਝੰਡਿਆਣਾ ਸ਼ਰਕੀ, ਮੋਗਾ ਤੋਂ ਆਏ ਆ ਜੀ। ਆਪਣੇ ਕੋਲੇ ਸਾਰੇ ਤਰ੍ਹਾਂ ਦੇ silentgenerator set, open ਇੰਜਨਾਂ ਵਾਲੇ generator set, like Mahindra and Mahindra company, Kirloskar, Cummins, Sudhir, Eicher company ਦੇ ਨਵੇਂ ਜਨਰੇਟਰ ਸੈੱਟ ਲੈ ਕੇ ਆਏ ਹਾਂ ਜੀ। ਹਾਂਜੀ, ਜਨਰੇਟਰ ਸੈੱਟ ਦੇ ਵਿੱਚ GST ਤਾਂ ਨਹੀਂ ਘਟਿਆ ਹੈਗਾ, ਕਿਉਂਕਿ ਪਹਿਲਾਂ ਵੀ ਇਹ ਪ੍ਰੋਡਕਟ 18% ਦੇ ਵਿੱਚ ਸੀਗਾ, ਹੁਣ ਵੀ ਆ। ਇਹਦੇ ਵਿੱਚ ਕੁਛ ਕੁ ਪਾਰਟਸ ਹੈਗੇ ਆ ਜਿਹੜੇ ਕਿ ਜਿਵੇਂ ਕਿ ਬੈਟਰੀ ਹੋ ਗਈ, ਉਹ 28 'ਚ ਸੀ, ਉਹ 18% 'ਚ ਹੋ ਗਏ। ਪਰ ਫਿਰ ਵੀ ਅਸੀਂ ਆਪਣੇ ਤੋਂ ਵੱਧ ਤੋਂ ਵੱਧ ਡਿਸਕਾਊਂਟ ਦਿੱਤਾ ਵਾ ਇਸ ਮੇਲੇ ਤੇ। 45,000 ਰੁਪਏ ਤੱਕ ਹਰ ਇੱਕ ਜਨਰੇਟਰ ਸੈੱਟ ਦੇ ਉੱਤੇ, silentgenerator set ਦੇ ਉੱਤੇ ਡਿਸਕਾਊਂਟ ਅਸੀਂ ਦਿੱਤਾ ਵਾ, ਤਾਂ ਜੋ ਲੋਕਾਂ ਨੂੰ ਵੱਧ ਤੋਂ ਵੱਧ ਫਾਇਦਾ ਹੋ ਸਕੇ। ਆਪਣੇ ਕੋਲੇ ਜੀ ਜਨਰੇਟਰ ਸੈੱਟ 7.5 kVA ਤੋਂ ਸ਼ੁਰੂ ਹੋ ਜਾਂਦੇ ਤੇ ਆਪਾਂ 500 kVA ਤੱਕ ਦਾ ਜਨਰੇਟਰ ਸੈੱਟ ਓਪਨ ਤੇ ਸਾਇਲੈਂਟ ਦੋਨੋਂ ਤਰ੍ਹਾਂ ਦੇ ਸੇਲ ਕਰਦੇ ਹੈਗੇ ਆ ਜੀ। ਆਪਣੀ ਕੰਪਨੀ ਜੀ 2008 ਤੋਂ ਚੱਲ ਰਹੀ ਆ ਤੇ ਆਪਾਂ ਪਿਛਲੇ 14 ਸਾਲ ਤੋਂ ਲਗਾਤਾਰ PAU ਦਾ ਇਹ ਕਿਸਾਨ ਮੇਲਾ ਅਟੈਂਡ ਕਰ ਰਹੇ ਹਾਂ ਜੀ। ਸਾਨੂੰ ਵਧੀਆ ਰਿਸਪੌਂਸ ਮਿਲਦਾ, ਚੰਗੇ ਕਿਸਾਨਾਂ ਨੂੰ ਅਸੀਂ ਜਨਰੇਟਰ ਪ੍ਰੋਵਾਈਡ ਕਰਦੇ ਹਾਂ, ਵਧੀਆ ਘੱਟ ਡੀਜ਼ਲ ਖਪਤ ਵਾਲੇ ਜਨਰੇਟਰ ਦਿੰਦੇ ਹਾਂ। ਜ਼ਿਆਦਾਤਰ ਜੀ ਮਹਿੰਦਰਾ ਐਂਡ ਮਹਿੰਦਰਾ ਤੇ ਕਿਰਲੋਸਕਰ ਕੰਪਨੀ ਦੇ ਜਨਰੇਟਰ ਸੈੱਟ ਦੀ ਡਿਮਾਂਡ ਆਪਣੀ ਜ਼ਿਆਦਾ ਆ। ਉਹਦੇ ਵਿੱਚ 10 kVA ਤੋਂ ਲੈ ਕੇ 25 kVA ਦੇ ਜਿਹੜੇ ਘਰੇਲੂ ਡੋਮੈਸਟਿਕ ਜਨਰੇਟਰ ਸੈੱਟ ਆ ਜੀ, ਉਹਨਾਂ ਦੀ ਜ਼ਿਆਦਾ ਡਿਮਾਂਡ ਹੈਗੀ ਆ ਜੀ। ਆਪਣੇ ਕੋਲ ਓਪਨ Punjab ਤੋਂ ਇਲਾਵਾ ਜੀ ਰਾਜਸਥਾਨ, ਹਰਿਆਣਾ ਤੇ ਹਿਮਾਚਲ ਤੋਂ ਵੀ ਗਾਹਕ ਆ ਰਿਹਾ ਵਾ ਜੀ। ਡੀਜ਼ਲ ਦੀ ਖਪਤ ਜੀ ਇਹਦੇ HP ਤੇ ਡਿਪੈਂਡ ਕਰਦਾ ਵਾ, ਜਿਵੇਂ ਕਿ 7.5 kVA ਜਾਂ 10 kVA ਦਾ ਜਨਰੇਟਰ ਸੈੱਟ ਆ, ਉਹ ਤਕਰੀਬਨ 2 AC ਚਲਾ ਕੇ 1.5 ਲੀਟਰ ਡੀਜ਼ਲ ਘੰਟੇ ਦਾ ਖਾਂਦਾ ਜੀ। 1.5-2 ਲੀਟਰ ਦੇ ਵਿੱਚ 4 AC 1.5 ton ਦਾ ਜੀ ਚਲਾ ਦਿੰਦਾ ਹੈਗਾ ਵਧੀਆ। ਕਿਸਾਨਾਂ ਵਾਸਤੇ ਤਾਂ ਜੀ ਜ਼ਿਆਦਾਤਰ ਤਾਂ ਹੁਣ ਡੋਮੈਸਟਿਕ ਜਨਰੇਟਰ ਸੈੱਟ ਹੀ ਚੱਲਦੇ ਆ ਘਰਾਂ ਵਾਲੇ, ਕਿਉਂਕਿ ਮੋਟਰਾਂ ਵਗੈਰਾ ਤੇ ਤਾਂ ਲਾਈਟ ਪੂਰੀ ਆਉਂਦੀ ਆ ਕਿ ਉਹ ਨਹੀਂ ਵਿਕ ਰਹੇ, ਤੇ ਓਪਨ ਤੇ silentgenerator set ਜ਼ਿਆਦਾ ਇਹੀ ਆ, 7.5 ਤੋਂ 25 kVA ਤੱਕ ਦੀ ਡਿਮਾਂਡ ਜ਼ਿਆਦਾ ਹੈ। ਕਿਸਾਨ ਭਰਾਵਾਂ ਨੂੰ ਤਾਂ ਇਹੀ ਅਪੀਲ ਆਗਾ ਵੀ ਆਓ, ਆਪਣੀ ਸਟਾਲ ਤੇ ਪਹੁੰਚੋ ਤੁਸੀਂ। ਆਪਣੇ ਕੋਲੇ ਵਧੀਆ ਜਨਰੇਟਰ ਸੈੱਟ ਹੈਗੇ ਜਿਹੜੇ ਕਿ ਬਹੁਤ ਘੱਟ ਡੀਜ਼ਲ ਖਪਤ ਵਾਲੇ ਆ, ਘੱਟ ਰੇਟ ਦੇ ਵਿੱਚ ਆਪਾਂ ਪ੍ਰੋਵਾਈਡ ਕਰਦੇ ਹੈਗੇ ਆ ਜੀ। ਸਰਵਿਸ ਵੀ ਪੂਰੀ ਹੈਗੀ ਆਪਣੀ। ਤੁਸੀਂ ਆਪਣੇ ਕੰਟੈਕਟ ਇੱਥੇ ਸੇਖੋਂ ਇੰਦਰਪਾਲ ਜਨਰੇਟਰ, ਝੰਡਿਆਣਾ ਸ਼ਰਕੀ ਤੇ ਪਹੁੰਚੋ ਤੇ ਹਰ ਤਰ੍ਹਾਂ ਦਾ ਜਨਰੇਟਰ ਸੈੱਟ ਤੁਹਾਨੂੰ ਮਿਲੂਗਾ।